ਆਹ ਜਿਹੜਾ ਤੁਸੀਂ ਵੇਖੀ ਜਾਂਦੇ ਨਾ ਟੱਬ ਜਿਹਾ, ਇਹ ਟੱਬ ਨਹੀਂ ਗਾ ਬਈ, ਇਹ ਫੈਮਿਲੀ ਪੂਲ ਆ। ਜਿਵੇਂ ਕਹਿ ਦਈਏ ਵੀ 6-7 ਵਿੱਚ ਜਾਣੇ ਬਹਿ ਕੇ ਇਹਦੇ ਨਹਾ ਸਕਦੇ ਆ। ਇਹਦੀ ਕੀਮਤ ਦੱਸੀ ਤੁਹਾਨੂੰ ਕਿੰਨੀ ਆ? ਇਹ ਆਪਣੇ ਇੰਡੀਅਨ ਰੁਪੀਸ ਦੇ ਵਿੱਚ 10 ਲੱਖ ਰੁਪਈਆ ਇਹਦੀ ਕੀਮਤ ਆ। ਇੱਥੇ ਹੈਗਾ 17,000 ਡਾਲਰ ਦਾ। ਇਹਦੇ ਵਿੱਚ ਫੀਚਰ ਕੀ ਕੀ ਆ, ਤੁਹਾਨੂੰ ਦੱਸਦੇ ਆ ਆਪਾਂ ਵੀ ਇਹ ਇੰਨਾ ਮਹਿੰਗਾ ਕਾਹਤੋਂ, ਕੀ ਇਹਦੀਆਂ ਚੀਜ਼ਾਂ ਸਾਰੇ ਤੇ ਬਟਨ ਬਟਨ ਲੱਗੇ ਆ, ਜਿਹੜੀ ਚੀਜ਼ ਕਿਵੇਂ ਕਰਨੀ ਹੈ। ਇਹਦੇ ਵਿੱਚ 7 ਸੀਟਾਂ, 7 ਜਾਣੇ ਬਹਿ ਸਕਦੇ ਆ ਵਿੱਚ, ਬਹਿ ਕੇ ਖਾ ਪੀ ਸਕਦੇ ਆ, ਵਿੱਚ ਪਾਣੀ ਭਰਿਆ ਜਾਊਗਾ, ਠੰਡਾ ਵੀ ਤੇ ਤੱਤਾ ਵੀ, ਹਨਾ ਇਦਾਂ ਹੀ ਹੈ ਨਾ, ਠੰਡਾ ਵੀ ਤੱਤਾ ਵੀ ਪਾਣੀ ਆਊਗਾ। 7 ਸੀਟਾਂ ਇਹਦੇ ਵਿੱਚ, ਤੇ ਇੱਕ ਜਿਹੜੀ ਸੀਟ ਆ ਉਹਦੇ ਵਿੱਚ ਲਾਈਟ ਵੀ ਚੱਲਦੀ ਆ, ਦੂਜੀ ਸੀਟ ਦੇ ਵਿੱਚ ਵੀ ਫਾਊਂਟੇਨ ਆ। ਇਹਦੇ ਵਿੱਚ ਟੂਟੀਆਂ ਪਤਾ ਕਿੰਨੀਆਂ ਓਨੀਆਂ, ਮੈਨੂੰ ਲੱਗਦਾ ਆਪਣੇ ਵੀ ਪੰਜਾਂ ਬਾਥਰੂਮਾਂ 'ਚ ਲੱਗਦੀਆਂ ਹੋਣੀਆਂ ਜਿੰਨੀਆਂ ਇਹਦੇ 'ਚ ਟੂਟੀਆਂ। 40 ਇਹਦੇ 'ਚ ਟੂਟੀਆਂ ਇਹ ਟੱਬ 'ਚ, 7 ਸੀਟਾਂ ਤੇ 40 ਟੂਟੀਆਂ, ਲਾਈਟਾਂ ਵੀ ਜਗਣਗੀਆਂ ਇਹਦੇ 'ਚ। ਤੇ 10 ਲੱਖ ਰੁਪਈਏ ਦਾ ਇਹ ਆਪਣੇ ਇੰਡੀਆ ਦੇ ਹਿਸਾਬ ਨਾਲ। ਆਹ ਤੁਹਾਨੂੰ ਵਿਖਾ ਦਿੰਦੇ ਆ ਸਾਰਾ ਇਹਦਾ, ਆਹ ਵੇਖ ਲਓ, ਪੜ੍ਹ ਲਓ, ਕੀਮਤ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਆ। ਇੱਧਰ ਥੋੜ੍ਹਾ ਜਿਹਾ ਛੋਟਾ, ਇਹ 13,500 ਡਾਲਰ ਦਾ। ਇਹਦੇ 'ਚ ਫੀਚਰ ਥੋੜ੍ਹੇ ਜਿਹੇ ਘੱਟ ਹੋਣਗੇ, ਜਿਵੇਂ ਲਾਈਟਾਂ ਨਹੀਂ ਜਗਦੀਆਂ ਇਹਦੇ ਵਿੱਚ, ਪਰ ਇਹ ਸੋਲਡ ਆ। ਇਹ 'ਚ ਸੀਟਾਂ 7 ਆ, ਸੀਟਾਂ ਵੀ ਓਡੀਆਂ ਓਡੀਆਂ ਹੀ ਆ, ਇੱਕ ਹੀ ਇਹਦੇ 'ਚ ਲਾਈਟ ਵਾਲੀ। ਬਾਕੀ ਹਾਂ, ਜੈਟ ਇਹਦੇ 'ਚ 66 ਆ।
ਇਹਦੇ 'ਚ ਥੋੜਾ ਲਾਈਟਿੰਗ ਦਾ ਉਹ ਹੋਊਗਾ ਘੱਟ ਹੋਊਗਾ।
ਹਾਂ, ਲਾਈਟਿੰਗ ਘੱਟ ਆ ਇਹਦੇ ਵਿੱਚ, ਹੋ ਸਕਦਾ ਕੰਪਨੀ ਦਾ ਵੀ ਫਰਕ ਹੋਵੇ, ਪਰ ਸੀਟਾਂ ਓਨੀਆਂ ਹੀ ਆ। ਵੇਖੋ ਯਾਰ ਹਨਾ, ਕਾਰਡ ਵੇਖੋ, ਹੋਰ ਵੱਡਾ ਵਿਖਾਉਂਦੇ ਤੁਹਾਨੂੰ, ਰੁਕ ਜਾਓ ਇੱਕ ਮਿੰਟ। ਆਹ ਜਿਹੜਾ ਪੂਲ ਆ ਨਾ, ਫੈਮਿਲੀ ਪੂਲ, ਇਹ ਦਿਖਾਉਂਦੇ ਤੁਹਾਨੂੰ ਕਿੰਨੇ ਦਾ। ਪਾਸਿਓਂ ਦਾ ਜਿਵੇਂ ਕਹਿ ਲਈਏ ਵੀ ਵੱਡੀ ਖੇਲ ਹੀ ਆ ਹਨਾ। ਆਹ ਵੇਖੋ, ਇਹ ਤੁਹਾਨੂੰ ਵਿੱਚ ਵੜ ਕੇ ਦਿਖਾਉਂਦੇ ਵੀ ਇਹ ਕਿੰਨੇ ਦਾ ਤੇ ਇਹ ਕਿਹੋ ਜਿਹਾ ਵਿੱਚੋਂ। ਇੱਧਰ ਪੌੜੀਆਂ ਲੱਗੀਆਂ ਸਪੈਸ਼ਲ ਚੜ੍ਹਨ ਨੂੰ, ਤੇ ਤੁਹਾਨੂੰ ਵਿੱਚ ਚੜ੍ਹ ਕੇ ਦਿਖਾਉਂਦੇ ਆ। ਲਓ, ਟਰਾਲੀ ਜਿੱਡਾ ਵਿੱਚੋਂ ਬਾਡੀ ਇਹਦੀ। ਇਹ 'ਚ ਸੀਟਾਂ ਯਾਨੀ ਕਿ ਤਿੰਨ ਹੀ ਆ ਬਹਿਣ ਵਾਲੀਆਂ, 1, 2 ਤੇ 3। ਇੱਧਰ ਨੂੰ ਜ਼ਿਆਦਾ ਡੂੰਘਾ, ਜਿਵੇਂ ਖੜ੍ਹ ਖੁੜ ਕੇ ਨਹਾਉਣ ਵਾਸਤੇ ਜਾਂ ਕਿਵੇਂ ਵੀ ਆ। ਇਹ ਕਿੰਨੇ ਦਾ ਤੁਹਾਨੂੰ ਦੱਸਦੇ ਆ। ਪਹਿਲਾਂ ਇਹਦਾ ਪ੍ਰਾਈਜ਼ ਸੀਗਾ, ਰੈਗੂਲਰ ਪ੍ਰਾਈਜ਼ ਇਹਦਾ 45,000 ਡਾਲਰ, ਹੁਣ ਹੈਗਾ ਇਹ 36,500 ਡਾਲਰ ਦਾ। 36,500 ਡਾਲਰ ਦਾ ਵਾ ਇਹ ਪੂਲ ਜਿਹਾ। ਤੇ ਇਹਦਾ ਇੰਡੀਅਨ ਦੇ ਵਿੱਚ ਹਿਸਾਬ ਲਾ ਲਓ ਤੁਸੀਂ ਕਿੰਨੇ ਦਾ ਬਣਿਆ ਇਹ। ਤੇ ਜੇ ਆਪਾਂ ਹਿਸਾਬ ਲਾਈਏ ਵੀ 20 ਕੁ ਲੱਖ ਦੇ ਕਰੀਬ ਹੋਊਗਾ ਇਹ। 20 ਤੋਂ ਉੱਪਰ ਹੀ ਆ। ਇਹ 20 ਕੁ ਲੱਖ ਦਾ ਪੂਲ ਆ ਇਹ। ਹੋਰ ਵਿਖਾਉਂਦੇ ਤੁਹਾਨੂੰ ਚੀਜ਼ਾਂ। ਇਹ ਤੇ ਚੀਜ਼ਾਂ ਵੇਖਣ ਨੂੰ ਬੜੀਆਂ ਯਾਰ, ਤਕਨੀਕ ਦੀ ਗੱਲ ਆ। ਵਿੱਚੋਂ ਵੀ ਤੁਹਾਨੂੰ ਵਿਖਾਇਆ, ਹੋਰ ਚੀਜ਼ਾਂ ਵੀ ਵਿਖਾਉਂਦੇ ਤੁਹਾਨੂੰ ਆਪਾਂ। ਉਹ ਵੀ ਇੱਧਰਲਾ ਪੂਲ ਵੇਖੋ ਤੁਸੀਂ, ਇਹਨਾਂ ਦੀ ਤਕਨੀਕ ਲੈ। ਇਹ ਖੁੱਲਦਾ ਵੀ ਆ ਤੇ ਬੰਦ ਵੀ। ਇਹਨਾਂ ਦੇ ਛੱਤ ਲੱਗੀ ਆ ਯਾਰ, ਕਮਾਲ ਕੀਤੀ ਬਈ ਇਹਨਾਂ ਨੇ। ਆਪਾਂ ਟਰਾਲੀਆਂ ਦੇ ਜੈਕ ਲਾਉਣ ਨੂੰ ਦੱਸਦੇ, ਇਹਨਾਂ ਨੇ ਪੂਲਾਂ ਦੇ ਵੀ ਜੈਕ ਲਾ ਤੇ। Customer use only, please do not touch, ਕਿਉਂਕਿ ਇਹ ਵਿਕਿਆ ਹੋਇਆ ਵਾ। ਲਓ ਵੀ, ਇਹਦੇ ਵਿੱਚ ਕੀ ਕੀ ਚੀਜ਼ਾਂ? ਇਹਦੇ ਵਿੱਚ ਪੰਜ ਸੀਟਾਂ ਤੇ 42 ਟੂਟੀਆਂ ਲੱਗੀਆਂ।
Can you explain again about it?
Just <laughs> the convenience of if it snows, you're able to just put the roof up. You don't even have to worry too much about shoveling it because it can carry quite a weight, like about even 3 feet of snow. You won't have to worry about it.
Oh, okay. It's too strong. Its roof is too strong. Yeah.
Very strong.
Yeah.
Yes.
Okay. Thank you.
Yeah, you're welcome.
It's so nice.
So nice.
ਵੀ ਐਕਸਪਲੇਨ ਕਰ ਦਿੰਦੀ ਹਾਂ ਨਾ ਇਹਨਾਂ ਨੇ ਕੀ ਕਿਹਾ ਸੀਗਾ, ਕਿਉਂਕਿ ਸਾਰਿਆਂ ਨੂੰ ਇੰਗਲਿਸ਼ 'ਚ ਸਮਝ ਨਹੀਂ ਆਉਣੀਗੀ। ਮੀਨਸ ਇੱਕ ਤਾਂ ਉਹਨੇ ਇਹਦੇ ਵਿੱਚ ਲਾਈਟਿੰਗ ਸਿਸਟਮ ਬਾਰੇ ਦੱਸਿਆ ਸਾਰਾ ਕੁਝ, ਇਹਦੇ ਵਿੱਚ ਕੀ ਕੀ ਆ। ਇੱਕ ਉਹਨਾਂ ਨੇ ਇਹ ਚੀਜ਼ ਦੱਸੀ ਆ ਵੀ ਜੇ ਮੰਨ ਲਾ ਜਿਵੇਂ ਆ ਨਾਰਮਲ ਪੂਲਸ ਆ, ਇਹਨੂੰ ਅਗਰ ਆਪਾਂ ਸਰਦੀ ਮਤਲਬ ਵਿੰਟਰ ਦੇ ਵਿੱਚ ਯੂਜ਼ ਕਰਨਾ ਤਾਂ ਕਿਵੇਂ ਕਰਾਂਗੇ, ਕਿਉਂਕਿ ਇਹਨੂੰ ਆਪਾਂ ਬਾਹਰ ਨਹੀਂ ਰੱਖ ਸਕਦੇ। ਬਾਹਰ ਰੱਖਾਂਗੇ, ਇਹ 'ਚ ਆਪਾਂ ਪਾਣੀ ਤਾਂ ਗਰਮ ਕੱਢ ਸਕਦੇ ਹਾਂ, ਬਟ ਇਹਦੇ ਉੱਪਰ ਕੋਈ ਛੱਤ ਨਹੀਂ ਹੈਗੀ, ਕੁਛ ਕਰ ਨਹੀਂ ਸਕਦੇ। ਤਾਂ ਇਹਨੂੰ ਆਪਾਂ ਕਿਤੇ ਵੀ ਐਡਜਸਟ ਕਰ ਸਕਦੇ ਹਾਂ, ਵਿੰਟਰ ਦੇ ਵਿੱਚ ਵੀ ਬਾਹਰ ਰੱਖ ਸਕਦੇ ਹਾਂ। ਤੇ ਜਿਹੜੀ ਇਹਦੀ ਛੱਤ ਆ, ਉਹਨਾਂ ਨੇ ਦੱਸਿਆ ਵੀ ਇਹ ਇੰਨੀ ਸਟਰੋਂਗ ਆ ਕਿ ਇਹਦੇ ਤੇ 3000 ਪਾਉਂਡਸ ਅਗਰ ਸਨੋ ਡਿੱਗਦੀ ਆ ਤਾਂ ਵੀ ਇਹਨੂੰ ਕੁਛ ਨਹੀਂ ਹੁੰਦਾਗਾ। ਮਤਲਬ ਕਿ ਇਹਨੂੰ ਆਪਾਂ ਸਨੋ 'ਚ ਵੀ ਯੂਜ਼ ਕਰ ਸਕਦੇ ਹਾਂ ਤੇ ਇਹ ਬਹੁਤ ਹੀ ਰੇਅਰ ਹੈਗੇ ਐਵੇਂ ਦੇ ਟੱਬ ਜਿਹਨਾਂ ਨੂੰ ਆਪਾਂ ਸਨੋ 'ਚ ਵੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਇਹਦੇ ਅੰਦਰ ਆਪਾਂ ਗਰਮ ਪਾਣੀ ਤਾਂ ਕੱਢ ਲਾਂਗੇ, ਬਟ ਅਗਰ ਛੱਤ ਨਹੀਂ ਹੋਊਗੀ ਤਾਂ ਕੀ ਕਰਾਂਗੇ? ਇਸੇ ਕਰਕੇ ਇਹ ਛੱਤ ਵਾਲਾ ਬਣਾਇਆ ਹੋਇਆ ਵਾ। ਬਾਕੀ ਇਹਦੀ ਜਿਹੜੀ ਛੱਤ ਆ, ਉਹਨੂੰ ਆਪਦੇ ਉਹਦੇ ਅਕੋਰਡਿੰਗ ਡਾਊਨ ਕਰ ਸਕਦੇ ਆ, ਅਪ ਜਾਂ ਡਾਊਨ ਕਰ ਸਕਦੇ ਆ ਆਪਦੇ ਕਨਵੀਨੀਅੰਸ ਦੇ ਅਕੋਰਡਿੰਗ ਵੀ ਜਿੰਨੀ ਕੁ ਆਪਾਂ ਰੱਖਣੀ ਆ ਉੱਪਰ ਨੀਚੇ।